Peera Fakira Di Nagri channel ਤੇ ਅੱਜ ਇੱਕ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਹ ਮੰਤਰ ਭੂਤਾਂ, ਪ੍ਰੇਤਾਂ, ਜਿੰਨਾਂ, ਚੁੜੇਲਾਂ ਅਤੇ ਜਾਦੂ ਟੂਣੇ ਕੀਤੇ ਕਰਾਏ ਦੀ ਰੱਖਿਆ ਵਾਸਤੇ ਹੈ। ਕਿਸੇ ਤਰ੍ਹਾਂ ਦਾ ਵੀ ਕੋਈ ਵੀ ਕੀਤਾ ਕਰਾਇਆ ਹੋਵੇ, ਜਾਦੂ ਟੂਣਾ ਹੋਵੇ, ਭੂਤ ਪ੍ਰੇਤ, ਜਸ, ਕਿੰਨਰ, ਪਿਸ਼ਾਚਾਂ, ਹਰ ਤਰ੍ਹਾਂ ਦੇ ਇਸ ਤਰ੍ਹਾਂ ਦੇ ਜਾਦੂ ਟੂਣਿਆਂ ਤੋਂ ਬਚਣ ਲਈ ਇਹ ਜੋ ਕਿ ਕਲਮਾ ਮੰਤਰ ਪਾਠ ਹੈ। ਸੋ ਦੋਸਤੋ, ਇਸ ਮੰਤਰ ਪਾਠ ਦੇ ਨਾਲ ਆਪਾਂ ਜੋ ਕਿ ਘਰ ਦੀ ਕੀਲ ਵੀ ਕਰ ਸਕਦੇ ਹਾਂ, ਆਪਣੀ ਰੱਖਿਆ ਵੀ ਕਰ ਸਕਦੇ ਹਾਂ। ਕਿਸੇ ਘਰ ਦੇ ਵਿੱਚ ਵੀ ਕੋਈ ਇੱਦਾਂ ਦਾ ਜਾਦੂ ਟੂਣਾ ਹੋਇਆ ਹੋਵੇ, ਕੋਈ ਭੂਤ ਪ੍ਰੇਤ ਹੋਵੇ, ਕੋਈ ਕਿਸੇ ਤਰ੍ਹਾਂ ਦਾ ਵੀ ਇੱਦਾਂ ਦਾ ਜਾਦੂ ਟੂਣਾ ਕੀਤਾ ਕਰਾਇਆ ਹੋਵੇ, ਸਾਰਿਆਂ ਤੋਂ ਇਹ ਮੰਤਰ ਰੱਖਿਆ ਕਰਦਾ ਹੈ। ਸੋ ਦੋਸਤੋ, ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਜੋ ਕਿ ਆਪਾਂ ਨੂੰ ਜਾਂ ਤਾਂ ਜੇ ਇੱਕ ਦਿਨ ਦੇ ਵਿੱਚ ਸਿੱਧ ਕਰਨਾ ਹੋਵੇ ਤਾਂ ਭਾਈ ਦੀਵਾਲੀ ਦੀ ਰਾਤ ਚਾਹੀਦੀ ਆ, ਜਾਂ ਚੰਦਰ ਗ੍ਰਹਿਣ ਹੋਵੇ ਜਾਂ ਸੂਰਜ ਗ੍ਰਹਿਣ ਹੋਵੇ ਜਾਂ ਹੋਲੀ ਹੋਵੇ, ਤਾਂ ਇਸ ਟਾਈਮ ਦੇ ਵਿੱਚ 1000 ਜਾਪ ਕਰਕੇ ਇਹਨੂੰ ਸਿੱਧ ਕੀਤਾ ਜਾ ਸਕਦਾ। ਜੇ ਆਪਾਂ ਇਹਨਾਂ ਟਾਈਮਾਂ ਦੇ ਵਿੱਚ ਨਹੀਂ ਕਰ ਸਕਦੇ ਤਾਂ ਫਿਰ ਇਸ ਕਲਮੇ ਮੰਤਰ ਪਾਠ ਨੂੰ ਸਿੱਧ ਕਰਨੇ ਦੇ ਲਈ 21 ਦਿਨ ਦਾ ਟਾਈਮ ਲੱਗੇਗਾ। ਰੋਜ਼ 108 ਜਾਪ ਕਰਨੇ ਪੈਣਗੇ। ਲਗਾਤਾਰ 21 ਦਿਨ 108 ਜਾਪ ਕਰਕੇ ਤੁਸੀਂ ਇਸ ਮੰਤਰ ਨੂੰ ਸਿੱਧ ਕਰ ਸਕਦੇ ਹੋ। ਦੋਸਤੋ, ਬੁਰੀਆਂ ਸ਼ਕਤੀਆਂ ਤੋਂ ਬਚਣ ਦੇ ਲਈ ਜਾਂ ਫਿਰ ਭੂਤਾਂ ਪ੍ਰੇਤਾਂ ਤੋਂ ਬਚਣ ਦੇ ਲਈ ਇਸ ਮੰਤਰ ਦੇ ਨਾਲ ਆਪਾਂ ਘਰ ਵੀ ਕੀਲ ਸਕਦੇ ਹਾਂ, ਚਾਰੇ ਕੋਨੇ ਕੀਲ ਸਕਦੇ ਹਾਂ, ਆਪਣੇ ਆਪ ਦੀ ਰੱਖਿਆ ਵੀ ਕਰ ਸਕਦੇ ਹਾਂ। ਛੋਟੀ ਮੋਟੀ ਥਮਤ ਬਾਰ ਕੋ ਬੰਧੇ, ਪਾਰ ਕੋ ਪਾਰ ਬੰਧੇ, ਮਰਗਟ ਮਸਾਨ ਬੰਧੇ ਔਰ ਟਮਰ ਬੰਧੇ, ਦੀਠ ਔਰ ਮੂਠ ਬੰਧੇ, 80 80 ਪੁਸ਼ ਬੰਧੇ, ਦੋਸ਼ ਬੰਧੇ, ਕਾਲੇ ਕਾਲੇ ਲਾਰ ਬੰਧੇ, ਜੋਗਨੀ ਸਹਾਰ ਬੰਧੇ, ਤਾੜੀ ਕਾ ਕਲੇਸ਼ ਬੰਨ੍ਹਦੇ, ਉੱਤਰ ਦੱਖਣ ਪੂਰਬ ਪੱਛਮ ਬੰਨ੍ਹਦੇ, ਮੜ੍ਹੀ ਮਸਾਣੀ ਬੰਨ੍ਹਦੇ, ਔਰ ਬੰਨ੍ਹਦੇ ਭੂਤ ਚੁੜੇਲ ਕੇ ਗੁਣ, ਅੱਲਾਹ ਲਾ ਕਾ ਕੋਟ, ਇੱਲ ਅੱਲਾ ਕੀ ਖਾਈ, ਮੁਹੰਮਦ ਰਸੂਲੁੱਲਾਹ ਕੀ ਚੌਂਕੀ, ਹਜ਼ਰਤ ਅਲੀ ਕੀ ਦੁਹਾਈ। ਸੋ ਦੋਸਤੋ, ਇਹ ਮੰਤਰ ਪਾਠ ਹੈ ਜਿਸ ਦੇ ਨਾਲ ਤੁਸੀਂ ਕੀਤੇ ਕਰਾਏ ਤੇ ਫਤਿਹ ਪਾ ਸਕਦੇ ਆ। ਜਾਦੂ ਟੂਣੇ, ਭੂਤ ਪ੍ਰੇਤ, ਚੁੜੇਲ, ਜੱਸ ਕਿੰਨਰ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇੱਦਾਂ ਦੀ ਜਾਦੂ ਟੂਣਾ ਹੋਵੇ, ਕੀਲ ਕਰ ਸਕਦੇ ਆ, ਘਰ ਦੀ ਕੀਲ ਕਰ ਸਕਦੇ ਆ, ਆਪਣੇ ਆਪ ਨੂੰ ਇਹਨਾਂ ਚੀਜ਼ਾਂ ਤੋਂ ਬਚਾ ਸਕਦੇ ਆ। ਲੇਕਿਨ ਇਹ ਕੀਲ ਕਰਨੇ ਦੇ ਲਈ ਵੀ ਕੰਮ ਆਵੇਗਾ ਔਰ ਤੁਹਾਡੀ ਰੱਖਿਆ ਲਈ ਵੀ ਕੰਮ ਆਵੇਗਾ। ਕਿਸੇ ਵੀ ਘਰ ਦੇ ਵਿੱਚ ਤੁਹਾਨੂੰ ਲੱਗਦਾ ਵੀ ਇੱਦਾਂ ਦੀ ਕੋਈ ਗੱਲਬਾਤ ਹੈ, ਕੋਈ ਜਾਦੂ ਟੂਣਾ ਕੀਤਾ ਹੋਇਆ ਹੈ, ਕੋਈ ਭੂਤ ਪ੍ਰੇਤ ਹੈ, ਉਸ ਘਰ ਦੀ ਤੁਸੀਂ ਕੀਲ ਕਰ ਦਿਓਗੇ ਇਸ ਮੰਤਰ ਪਾਠ ਦੇ ਨਾਲ, ਤਾਂ ਉੱਥੇ ਕੋਈ ਵੀ ਚੀਜ਼ ਇੱਦਾਂ ਦੀ ਰਹੇਗੀ ਨਹੀਂ, ਸਭ ਕੁਝ ਸਾਫ਼ ਪਾਕ ਹੋ ਜਾਵੇਗਾ। ਸੋ ਦੋਸਤੋ, ਇਹ ਮੰਤਰ ਸਿੱਧ ਕਰਨੇ ਲਈ ਜਿਵੇਂ ਸੂਰਜ ਗ੍ਰਹਿਣ ਜਾਂ ਚੰਦਰ ਗ੍ਰਹਿਣ ਜਾਂ ਫਿਰ 21 ਦਿਨ ਲਗਾਤਾਰ ਇਹਦਾ ਜਾਪ ਕਰਕੇ ਇਹਨੂੰ ਸਿੱਧ ਕਰ ਸਕਦੇ ਹਾਂ। ਤੇ ਨਾਲ ਦੀ ਨਾਲ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਆ। ਸੋ ਜਲਦ ਹੀ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਦੋਸਤੋ, ਜਦ ਤੱਕ ਲਈ ਜੈ ਪੀਰਾਂ ਦੀ।